ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਮਹਾਬਲੀ ਮਹਾਸ਼ਕਤੀਸ਼ਾਲੀ ਸਰਵ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਸੋਲਾਂ ਜੁਲਾਈ ਤੋਂ ਪੱਚੀ ਜੁਲਾਈ, ਯਾਨੀ ਕਿ ਜੁਲਾਈ ਮਹੀਨੇ ਦੇ ਇਹ ਜੋ ਦਸ ਦਿਨ ਹਨ, ਇਹਨਾਂ ਦਸ ਦਿਨਾਂ ਦੇ ਵਿੱਚ ਤੁਹਾਨੂੰ ਮਿਲੇਗੀ ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਪਰਿਵਾਰ ਵਿੱਚ ਬੜੀ ਭਿਆਨਕ ਖੁਸ਼ਖਬਰੀ ਤੁਹਾਨੂੰ ਮਿਲੇਗੀ ਇਹਨਾਂ ਦਸ ਦਿਨਾਂ ਦੇ ਅੰਦਰ। ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਤੁਹਾਨੂੰ ਦੱਸ ਦਈਏ ਕਿ ਖੁਸ਼ਖਬਰੀ ਇੰਨੀ ਵੱਡੀ ਹੋਵੇਗੀ ਕਿ ਤੁਹਾਡੇ ਘਰ ਪਰਿਵਾਰ ਵਿੱਚ ਮਠਿਆਈ ਵੰਡਣੀ ਪੈ ਸਕਦੀ ਹੈ। ਸੌ ਕਿਲੋ ਮਠਿਆਈ ਦਾ ਆਰਡਰ ਤੁਸੀਂ ਹੁਣੇ ਹੀ ਦੇ ਦਿਓ, ਕਿਉਂਕਿ ਕਿਉਂਕਿ ਤੁਹਾਨੂੰ ਸੌ ਕਿਲੋ ਮਠਿਆਈ ਵੰਡਣੀ ਪਵੇਗੀ। ਹੁਣ ਤੁਹਾਡੇ ਨਾਮ ਦੀ ਚਰਚਾ ਹੋਵੇਗੀ, ਤੁਹਾਡਾ ਨਾਮ ਹਰ ਜਗ੍ਹਾ ਤੇ ਗੂੰਜੇਗਾ, ਕਿਉਂਕਿ ਹੁਣ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ, ਵੱਡੀਆਂ ਵੱਡੀਆਂ ਸਫਲਤਾਵਾਂ ਮਿਲਣਗੀਆਂ, ਵੱਡੇ ਵੱਡੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਕਾਮਯਾਬੀਆਂ ਦੀ ਪ੍ਰਾਪਤੀ ਹੋਵੇਗੀ ਤੁਹਾਨੂੰ ਇਹਨਾਂ ਦਸ ਦਿਨਾਂ ਦੇ ਅੰਦਰ। ਦੋਸਤੋ, ਅੰਤ ਤੱਕ ਵੀਡੀਓ ਤੇ ਬਣੇ ਰਹਿਣਾ। ਦੋਸਤੋ, ਅੰਤ ਤੱਕ ਵੀਡੀਓ ਤੇ ਬਣੇ ਰਹਿਣਾ। ਕਿਸ ਪ੍ਰਕਾਰ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਇਹਨਾਂ ਦਸ ਦਿਨਾਂ ਦੇ ਵਿੱਚ ਹੋਣ ਵਾਲੀ ਹੈ, ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਪੂਰੀ ਜਾਣਕਾਰੀ ਕਿ ਇਹਨਾਂ ਦਸ ਦਿਨਾਂ ਦਾ ਸਮਾਂ ਤੁਹਾਡੇ ਲਈ ਕਿਵੇਂ ਦਾ ਰਹਿਣ ਵਾਲਾ ਹੈ। ਇਹਨਾਂ ਦਸ ਦਿਨਾਂ ਦੇ ਸਮੇਂ ਦੇ ਵਿੱਚ ਕਾਰਜ ਸਿੱਧੀ ਯੋਗ, ਸੁਭਾਗੇ ਵਾਣ ਯੋਗ, ਧਨ ਯੋਗ, ਰਾਜਯੋਗ, ਅੰਮ੍ਰਿਤ ਸਿੱਧੀ ਯੋਗ, ਸਰਵ ਸਿੱਧੀ ਯੋਗ ਵਰਗੇ ਅਨੇਕਾਂ ਦੁਰਲੱਭ ਯੋਗ ਹਨ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬੜਾ ਲਾਭਦਾਇਕ ਹੋਵੇਗਾ। ਤਾਂ ਦੋਸਤੋ, ਅੰਤ ਤੱਕ ਬਣੇ ਰਹੋ, ਕਿਉਂਕਿ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ। ਇਹ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਹਨ ਤੇ ਕਿਹੜੇ ਖੇਤਰਾਂ ਦੇ ਵਿੱਚ ਮਿਲਣਗੀਆਂ, ਇਹ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅਤੇ ਨਾਲ ਹੀ ਨਾਲ ਇਸ ਵੀਡੀਓ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਬਾਰੇ ਵੀ ਦੱਸਣ ਜਾ ਰਹੇ ਹਾਂ, ਕੁਝ ਜ਼ਰੂਰੀ ਗੱਲਾਂ ਦੇ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਤੁਹਾਡੇ ਲਈ ਬਹੁਤ ਹੀ ਕਾਰਗਰ ਸਿੱਧ ਹੋਣਗੀਆਂ, ਫਾਇਦੇਮੰਦ ਸਿੱਧ ਹੋਣਗੀਆਂ, ਜਿਸ ਨਾਲ ਇਸ ਸਮੇਂ ਦਾ ਤੁਹਾਨੂੰ ਪੂਰਾ ਲਾਭ ਹੋਵੇਗਾ। ਯਕੀਨ ਕਰਕੇ ਮੰਨਿਓ, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਜਾ ਰਹੀ ਹੈ। ਇਹਨਾਂ ਦਿਨਾਂ ਇਹਨਾਂ ਦਸ ਦਿਨਾਂ ਦਾ ਸਮਾਂ ਵਾਕਿਆ ਹੀ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਹੈ। ਕਿਸੇ ਈਸ਼ਵਰ ਦੀ ਸ਼ਕਤੀ ਦਾ ਆਸ਼ੀਰਵਾਦ ਤੁਹਾਨੂੰ ਇਹਨਾਂ ਦਸ ਦਿਨਾਂ ਦੇ ਵਿੱਚ ਮਿਲਣ ਵਾਲਾ ਹੈ। ਤੁਹਾਡੇ ਉੱਪਰ ਕਿਸੇ ਈਸ਼ਵਰੀ ਸ਼ਕਤੀ ਦਾ ਆਸ਼ੀਰਵਾਦ ਮਿਲੇਗਾ।
ਤੁਸੀਂ ਖੁਦ ਮਹਿਸੂਸ ਕਰੋਗੇ ਇਹ ਸਮਾਂ ਤੁਹਾਡੇ ਲਈ ਕਿੰਨਾ ਚੰਗਾ ਹੈ। ਇਸ ਲਈ ਦੋਸਤੋ, ਸਾਰੇ ਕੰਮ ਛੱਡ ਕੇ ਵੀਡੀਓ ਪੂਰਾ ਜ਼ਰੂਰ ਸੁਣੋ। ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਅਤੇ ਅਤੇ ਜੈ ਬਜਰੰਗ ਬਲੀ ਜੀ ਦੀ ਲਿਖ ਕੇ ਅਤੇ ਜੈ ਬਜਰੰਗ ਬਲੀ ਜੀ ਦੇ ਲਿਖਣਾ, ਤਾਂ ਕਿ ਭਗਵਾਨ ਬਜਰੰਗ ਬਲੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ, ਉਹਨਾਂ ਦੀ ਕਿਰਪਾ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਮਿਲ ਸਕੇ। ਦੋਸਤੋ, ਸਮਾਂ ਨਾ ਗਵਾਉਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਹਾ ਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਸੋਲਾਂ ਜੁਲਾਈ ਤੋਂ ਪੱਚੀ ਜੁਲਾਈ ਯਾਨੀ ਕਿ ਜੁਲਾਈ ਮਹੀਨੇ ਦੇ ਇਹਨਾਂ ਦਸ ਦਿਨਾਂ ਦਾ ਇਹ ਮਹੱਤਵਪੂਰਨ ਸਮਾਂ ਤੁਹਾਡੇ ਪੱਖ ਵਿੱਚ ਰਹਿਣ ਵਾਲਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ, ਇਸ ਸਮੇਂ ਇਸ ਤਰ੍ਹਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡਾ ਕਿਸੇ ਈਸ਼ਵਰੀ ਸ਼ਕਤੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਰਿਹਾ ਹੈ। ਜੀ ਹਾਂ ਦੋਸਤੋ, ਤੁਹਾਨੂੰ ਲੱਗੇਗਾ ਕਿ ਕੋਈ ਈਸ਼ਵਰੀਯ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ, ਕਿਉਂਕਿ ਹੁਣ ਤੁਸੀਂ ਦੇਖੋਗੇ ਕਿ ਤੁਹਾਡੇ ਸਾਰੇ ਹੀ ਕੰਮ ਸੁਚਾਰੂ ਸੁਚਾਰੂ ਰੂਪ ਦੇ ਨਾਲ ਪੂਰੇ ਹੋਣ ਜਾ ਰਹੇ ਹਨ। ਸਫਲਤਾਵਾਂ ਤੁਹਾਨੂੰ ਮਿਲਦੀਆਂ ਜਾ ਰਹੀਆਂ ਹਨ। ਤੁਹਾਨੂੰ ਅਹਿਸਾਸ ਹੋਵੇਗਾ, ਤੁਹਾਨੂੰ ਸ਼ਾਂਤੀ ਮਿਲੇਗੀ। ਗੁਆਂਢੀਆਂ ਦਾ ਸਾਥ, ਰਿਸ਼ਤੇਦਾਰਾਂ ਦਾ ਸਾਥ, ਘਰ ਸੰਬੰਧੀਆਂ ਦਾ ਸਾਥ, ਤੁਹਾਡੇ ਸੰਬੰਧ ਮਧੁਰ ਰਹਿਣਗੇ ਅਤੇ ਚੰਗੇ ਸੰਬੰਧਾਂ ਵਿੱਚ ਅਧਿਕ ਸੁਧਾਰ ਹੋਵੇਗਾ। ਕਿਸੇ ਕਾਰਨ ਦੇ ਨਾਲ ਕੋਈ ਵੀ ਸੰਬੰਧਾਂ ਦੇ ਵਿੱਚ ਖਟਾਸ ਹੈ ਤਾਂ ਉਹ ਵੀ ਦੂਰ ਹੋਵੇਗੀ। ਤੁਹਾਡੇ ਸੰਬੰਧਾਂ ਦੇ ਵਿੱਚ ਪੂਰਨ ਮਧੁਰਤਾ ਬਣੀ ਰਹੇਗੀ, ਪ੍ਰੇਮ ਵਧੇਗਾ ਅਤੇ ਇਹ ਸਮਾਂ ਤੁਸੀਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰ ਅਤੇ ਸਾਕ ਸੰਬੰਧੀਆਂ ਦਾ ਤੁਹਾਨੂੰ ਪੂਰਾ ਸਹਿਯੋਗ ਮਿਲੇਗਾ। ਤੁਸੀਂ ਆਪਣੀ ਬੁੱਧੀਮੱਤਾ ਦਾ ਪੂਰਾ ਲਾਭ ਉਠਾਓਗੇ। ਸਮਝ ਲਓ ਕਿ ਹੁਣ ਹੁਸ਼ਿਆਰੀ ਦੇ ਨਾਲ ਤੁਸੀਂ ਹਰ ਕੰਮ ਨੂੰ ਕਰੋਗੇ ਤੇ ਅਤੇ ਅੱਗੇ ਵਧੋਗੇ। ਬੜੇ ਚੰਗੇ ਤਰੀਕੇ ਦੇ ਨਾਲ ਕਿਸੇ ਵੀ ਕੰਮ ਨੂੰ ਤੁਸੀਂ ਨਿਪਟਾ ਲਓਗੇ। ਸੰਤਾਨ ਪੱਖ ਦੀ ਤਰਫ ਤੋਂ ਕੋਈ ਸੰਤੋਸ਼ਜਨਕ ਪਰਿਣਾਮ ਹਾਸਲ ਹੋਣਗੇ। ਘਰ ਵਿੱਚ ਕੋਈ ਉਤਸ਼ਾਹ ਭਰਿਆ ਮਾਹੌਲ ਰਹੇਗਾ ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ, ਇਹ ਸਮਾਂ ਯੋਜਨਾਬੱਧ ਤਰੀਕੇ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ ਅਤੇ ਤੁਹਾਨੂੰ ਸਫਲਤਾ ਵੀ ਹਾਸਲ ਹੋਵੇਗੀ। ਤੁਹਾਡੇ ਸੁਭਾਅ ਵਿੱਚ ਕੋਮਲਤਾ ਅਤੇ ਸਹਿਜ ਆਵੇਗਾ। ਤੁਹਾਡੀ ਤਾਰੀਫ, ਸਮਝ ਲਓ ਕਿ ਤੁਹਾਡੀ ਤਰਫ ਆਕਰਸ਼ਿਤ ਲੋਕ ਹੋਣਗੇ ਅਤੇ ਤੁਹਾਡੀ ਸਲਾਹ ਲੈ ਕੇ ਹਰ ਕੋਈ ਤੁਹਾਡਾ ਮਾਣ ਸਨਮਾਨ ਕਰੇਗਾ। ਮਤਲਬ ਕਿ ਇਹ ਸਮਝ ਲਓ ਇਹ ਸਮਾਂ ਤੁਹਾਡੇ ਲਈ ਹੀ ਬਣਿਆ ਹੈ। ਸਮਝ ਲਓ ਕਿ ਜਿਸ ਕੰਮ ਵਿੱਚ ਤੁਸੀਂ ਹੱਥ ਪਾਓਗੇ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲੇਗੀ।
ਪੈਸੇ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਪੈਸੇ ਦਾ ਨਿਵੇਸ਼ ਵੀ ਕਰ ਸਕਦੇ ਹੋ। ਭਵਿੱਖ ਵਿੱਚ ਜਲਦੀ ਹੀ ਤੁਹਾਨੂੰ ਇਸ ਸਮੇਂ ਧਨ ਦਾ ਨਿਵੇਸ਼ ਚੰਗਾ ਲਾਭ ਦੇਵੇਗਾ। ਅਤੇ ਘਰ ਦੇ ਵੱਡੇ ਬਜ਼ੁਰਗਾਂ ਦਾ ਸਨਮਾਨ ਕਰੋ, ਕਿਉਂਕਿ ਘਰ ਦੇ ਵੱਡੇ ਬਜ਼ੁਰਗਾਂ ਦਾ ਸਨੇਹ ਅਤੇ ਆਸ਼ੀਰਵਾਦ ਤੁਹਾਡੇ ਲਈ ਇਸ ਸਮੇਂ ਭਾਗਸ਼ਾਲੀ ਹੋਵੇਗਾ। ਇਸ ਨਾਲ ਭਾਗਯ ਤੁਹਾਡਾ ਉਦੇ ਹੋਵੇਗਾ। ਅਤੇ ਇੱਕ ਗੱਲ ਦਾ ਧਿਆਨ ਰੱਖੋ ਕਿ ਆਪਣੇ ਘਰ ਪਰਿਵਾਰ ਵਾਲਿਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਪਣੇ ਵਿਵਹਾਰ ਨੂੰ ਥੋੜ੍ਹਾ ਚੰਗਾ ਰੱਖੋ, ਨਹੀਂ ਤਾਂ ਕੀ ਹੋਵੇਗਾ ਕਿ ਤੁਹਾਡਾ ਗਲਤ ਵਿਵਹਾਰ ਘਰ ਪਰਿਵਾਰ ਦੇ ਵਾਤਾਵਰਨ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਇਹ ਜੋ ਸਮਾਂ ਹੈ ਬੜਾ ਖੁਸ਼ੀਆਂ ਭਰਿਆ ਸਮਾਂ ਹੈ ਤੁਹਾਡੇ ਲਈ। ਇਸ ਵਿੱਚ ਕੋਈ ਵੀ ਵਿਘਨ ਨਾ ਪਵੇ, ਇਸ ਲਈ ਤੁਸੀਂ ਆਪਣੇ ਵਿਵਹਾਰ ਨੂੰ ਚੰਗਾ ਰੱਖੋ। ਸਾਵਧਾਨੀ ਦੇ ਤੌਰ 'ਤੇ ਇਸ ਗੱਲ ਦਾ ਧਿਆਨ ਰੱਖਣਾ ਅਤੇ ਨਾਲ ਹੀ ਨਾਲ ਤੁਸੀਂ ਆਪਣੇ ਕਾਰਜ ਪ੍ਰਣਾਲੀ ਵਿੱਚ ਕੁਝ ਪਰਿਵਰਤਨ ਸੰਬੰਧਿਤ ਯੋਜਨਾਵਾਂ ਜੋ ਕਰ ਰਹੇ ਹੋ, ਜਿਸ ਨਾਲ ਤੁਸੀਂ ਆਪਣੇ ਕੰਮਾਂ ਦੇ ਵਿੱਚ ਅਧਿਕ ਮੁਨਾਫਾ ਪ੍ਰਾਪਤ ਕਰੋਗੇ ਅਤੇ ਧਰਮ ਕਰਮਾਂ ਦੇ ਵਿੱਚ ਵੀ ਤੁਹਾਡਾ ਧਿਆਨ ਰਹੇਗਾ। ਧਰਮ ਕੰਮਾਂ ਦੇ ਵਿੱਚ ਤੁਸੀਂ ਯੋਗਦਾਨ ਪਾਓਗੇ ਤੇ ਸਭ ਕੰਮਾਂ ਦੇ ਵਿੱਚ ਤੁਹਾਨੂੰ ਮਾਨਸਿਕ ਸੰਕ ਮਾਨਸਿਕ ਸਕੂਨ ਮਿਲੇਗਾ। ਜੀ ਹਾਂ ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਦੇ ਮਾਮਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ, ਦਾਨ ਧਰਮ ਦੇ ਕੰਮਾਂ ਵਿੱਚ ਦਾਨ ਕਰੋਗੇ। ਤੁਸੀਂ ਇਸ ਵਿੱਚ ਖੁਦ ਨੂੰ, ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਤੁਸੀਂ ਮਹਿਸੂਸ ਕਰੋਗੇ ਤੇ ਇਹ ਖੁਸ਼ੀ ਮਹਿਸੂਸ ਕਰਕੇ ਤੁਸੀਂ ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰੋਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਹਰ ਕੰਮ ਨੂੰ ਵਿਵਹਾਰਿਕ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰ ਅਤੇ ਸਾਕ ਸੰਬੰਧੀ ਵੀ ਤੁਹਾਡਾ ਤੁਹਾਡੇ ਕੰਮਾਂ ਵਿੱਚ ਸਾਥ ਦੇਣਗੇ। ਇਹ ਸਮਝ ਲਓ ਕਿ ਸੰਤਾਨ ਪੱਖ ਦੀ ਤਰਫ ਤੋਂ ਵੀ ਕੋਈ ਸੰਤੋਸ਼ਜਨਕ ਪਰਿਣਾਮ ਤੁਹਾਨੂੰ ਹਾਸਲ ਹੋਣ ਵਾਲਾ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਸੰਤਾਨ ਪੱਖ ਤੋਂ ਵੀ ਮਿਲ ਸਕਦੀ ਹੈ। ਕੈਰੀਅਰ ਸੰਬੰਧੀ, ਨੌਕਰੀ ਸੰਬੰਧੀ ਸੰਤਾਨ ਪੱਖ ਦੀ ਤਰਫ ਤੋਂ ਉਤਸ਼ਾਹ ਭਰਿਆ ਮਾਹੌਲ, ਬਹੁਤ ਹੀ ਚੰਗਾ ਸਮਾਂ ਤੁਹਾਡੇ ਲਈ ਹੋ ਸਕਦਾ ਹੈ। ਕੁਝ ਗੱਲਾਂ ਅਤੇ ਕੁਝ ਬਾਤਾਂ ਦਾ ਤੁਸੀਂ ਕੁਝ ਗੱਲਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਰਦੇ ਸਮੇਂ ਬਹੁਤ ਹੀ ਜ਼ਿਆਦਾ ਸਾਵਧਾਨੀ ਤੁਸੀਂ ਵਰਤਣੀ ਹੈ। ਛੋਟੀ ਜਿਹੀ ਗਲਤੀ ਤੁਹਾਡੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਥੋੜ੍ਹਾ ਜਿਹਾ ਸਾਵਧਾਨ ਤੁਹਾਨੂੰ ਰਹਿਣਾ ਹੋਵੇਗਾ। ਇਸ ਵੀਡੀਓ ਦੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਕ੍ਰੋਧ, ਜਿੱਦ ਜਿਵੇਂ ਕਿ ਨਕਾਰਾਤਮਕ ਗੱਲਾਂ ਆਪਣੇ ਤੋਂ ਦੂਰ ਰੱਖੋ। ਇਸ ਦੀ ਵਜ੍ਹਾ ਦੇ ਨਾਲ ਤੁਹਾਡੇ ਬਣਦੇ ਹੋਏ ਕੰਮ ਨਹੀਂ ਤਾਂ ਵਿਗੜ ਸਕਦੇ ਹਨ। ਆਪਣੇ ਗੁੱਸੇ 'ਤੇ ਕੰਟਰੋਲ ਰੱਖਣਾ, ਜਿੱਦ ਨਾ ਕਰਨਾ ਤੇ ਨਕਾਰਾਤਮਕ ਗੱਲਾਂ ਤੋਂ ਦੂਰ ਰਹਿਣਾ। ਗਤੀਵਿਧੀਆਂ ਦੇ ਵਿੱਚ ਤੁਸੀਂ ਅਧਿਕ ਵਰਿੱਧੀ ਦੇਖੋਗੇ। ਇਸ ਲਈ ਤੁਹਾਨੂੰ ਵਿਹਾਰ ਵਿੱਚ ਕ੍ਰੋਧ ਅਤੇ ਜਿੱਦ ਜਿਵੇਂ ਨਕਾਰਾਤਮਕ ਗੱਲਾਂ ਬਿਲਕੁਲ ਨਹੀਂ ਕਰਨੀਆਂ। ਤੁਹਾਡੇ ਪ੍ਰੇਮ ਜੀਵਨ ਦੀ ਜੇਕਰ ਗੱਲ ਕਰੀਏ ਤਾਂ ਲਵ ਲਾਈਫ ਇਸ ਸਮੇਂ ਕਿਸ ਪ੍ਰਕਾਰ ਦੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਹੋਵੇਗਾ, ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਸਿਹਤ ਜਿਹੜੀ ਹੈ ਖਰਾਬ ਹੋ ਸਕਦੀ ਹੈ, ਇਸ ਲਈ ਉਹਨਾਂ ਦੀ ਸਿਹਤ ਦੇ ਵੱਲ ਥੋੜ੍ਹਾ ਧਿਆਨ ਦੇਣਾ ਹੋਵੇਗਾ। ਜੇਕਰ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ ਤਾਂ ਕਿਸੇ ਕਾਰਨ ਨਾਲ ਕੋਈ ਖਟਾਸ ਹੈ ਤਾਂ ਉਹ ਇਸ ਸਮੇਂ ਦੂਰ ਹੋਵੇਗੀ। ਪਤੀ ਪਤਨੀ ਦੇ ਸੰਬੰਧਾਂ ਵਿੱਚ ਨਜ਼ਦੀਕੀ ਆਵੇਗੀ, ਪ੍ਰੇਮ ਵਧੇਗਾ ਅਤੇ ਤੁਹਾਡੇ ਪ੍ਰੇਮ ਸੰਬੰਧਾਂ ਵਿੱਚ ਪਰਿਵਾਰਿਕ ਪਰਿਵਾਰਿਕ ਖੁਸ਼ੀ ਮਿਲੇਗੀ ਅਤੇ ਬਹੁਤ ਸਾਰੀ ਮਾਨਸਿਕ ਸ਼ਾਂਤੀ ਤੁਹਾਨੂੰ ਪ੍ਰਾਪਤ ਹੋਵੇਗੀ। ਜੀ ਹਾਂ ਦੋਸਤੋ, ਪ੍ਰੇਮ ਕ ਜੀ ਹਾਂ ਜੀ ਹਾਂ ਦੋਸਤੋ, ਜੇਕਰ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ ਤਾਂ ਆਪਣੇ ਪ੍ਰੇਮ ਸੰਬੰਧਾਂ ਨੂੰ ਪਰਿਵਾਰਿਕ ਮੈਂਬਰਾਂ ਦੇ ਨਾਲ ਸਾਂਝਾ ਕਰ ਸਕਦੇ ਹੋ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਤੁਹਾਡੇ ਘਰ ਪਰਿਵਾਰ ਦੇ ਲੋਕਾਂ ਦੇ ਸਾਥ ਤੁਸੀਂ ਆਪਣੀਆਂ ਗੱਲਾਂ ਨੂੰ ਸ਼ੇਅਰ ਇਸ ਸਮੇਂ ਕਰ ਸਕਦੇ ਹੋ। ਘਰ ਪਰਿਵਾਰ ਅਤੇ ਕੋਈ ਉਤਸਵ ਭਰਿਆ ਮਾਹੌਲ ਹੋ ਸਕਦਾ ਹੈ, ਕੋਈ ਧਾਰਮਿਕ ਪ੍ਰੋਗਰਾਮ ਤੁਹਾਡੇ ਘਰ ਵਿੱਚ ਹੋ ਸਕਦਾ ਹੈ, ਜਿਸ ਨਾਲ ਘਰ ਪਰਿਵਾਰ ਵਿੱਚ ਲੋਕਾਂ ਦਾ ਆਗਮਨ ਰਹੇਗਾ ਜਾਂ ਫਿਰ ਕੋਈ ਧਾਰਮਿਕ ਸਥਾਨ 'ਤੇ ਤੁਸੀਂ ਜਾ ਸਕਦੇ ਹੋ। ਇਹ ਸਮਾਂ ਪ੍ਰੇਮ ਸੰਬੰਧਾਂ ਦੇ ਲਿਹਾਜ਼ ਦੇ ਵਿੱਚ ਘਰ ਪਰਿਵਾਰ ਦੇ ਨਾਲ ਬੜਾ ਚੰਗਾ ਸਮਾਂ ਬਤੀਤ ਹੋਵੇਗਾ। ਪਰਿਵਾਰ ਦੇ ਲੋਕਾਂ ਦਾ ਇੱਕ ਦੂਸਰੇ ਦੇ ਪ੍ਰਤੀ ਪ੍ਰੇਮ ਵਧੇਗਾ। ਸਮਝ ਲਓ ਮਤਲਬ ਕਿ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ ਅਤੇ ਪ੍ਰੇਮ ਸੰਬੰਧ ਤੋਂ ਤੁਹਾਡੇ ਪਰਿਵਾਰ ਵਾਲਿਆਂ ਨੂੰ ਕੋਈ ਵੀ ਗਿਲਾ ਨਹੀਂ ਹੋਵੇਗਾ ਜਲਦ ਹੀ ਇਸ ਸਮੇਂ ਤੋਂ। ਪਰੰਤੂ ਸੰਤਾਨ ਜੋ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ, ਜਿਨ੍ਹਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਨਹੀਂ ਮਿਲਿਆ, ਉਹ ਉਹਨਾਂ ਨੂੰ ਇਸ ਸਮੇਂ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਜਲਦੀ ਹੀ ਪ੍ਰੇਮ ਜੀਵਨ ਦੇ ਲਿਹਾਜ਼ ਦੇ ਵਿੱਚ ਘਰ ਪਰਿਵਾਰ ਵਿੱਚ ਬੜਾ ਵੱਡਾ ਖੁਸ਼ੀ ਦਾ ਮਾਹੌਲ ਰਹਿਣ ਵਾਲਾ ਹੈ। ਜੇਕਰ ਬਿਜ਼ਨਸ ਦੀ ਗੱਲ ਕਰੀਏ, ਵਪਾਰ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਤੁਹਾਨੂੰ ਆਪਣੇ ਕਾਰਜ ਖੇਤਰ ਵਿੱਚ, ਆਪਣੇ ਬਿਜ਼ਨਸ ਵਪਾਰ ਵਿੱਚ ਖਾਸ ਤੌਰ 'ਤੇ ਧਿਆਨ ਰੱਖਣਾ ਹੋਵੇਗਾ। ਆਪਣੇ ਸੀਕਰਟ ਜਿਹੜੇ ਆ ਉਹ ਤੁਸੀਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨੇ। ਕੋਈ ਵੀ ਪੇਪਰ ਵਗੈਰਾ ਲੀਕ ਹੋ ਸਕਦਾ ਹੈ। ਆਪਣੇ ਜਿੰਨੇ ਵੀ ਤੁਹਾਡੇ ਜ਼ਰੂਰੀ ਡਾਕੂਮੈਂਟ ਹਨ, ਪੇਪਰ ਹਨ, ਉਹਨਾਂ ਨੂੰ ਸੰਭਾਲ ਕੇ ਰੱਖੋ। ਉਸ ਵਿੱਚ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਨਹੀਂ ਤਾਂ ਕੋਈ ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਹਾਡਾ ਕੋਈ ਜ਼ਰੂਰੀ ਪੇਪਰ ਗੁੰਮ ਹੋ ਸਕਦਾ ਹੈ। ਪਬਲਿਕ ਵਿੱਚ ਆਪਣੇ ਰਿਲੇਸ਼ ਰਿਲੇਸ਼ਨ ਨੂੰ ਮਜ਼ਬੂਤ ਬਣਾਉਣ ਦੇ ਲਈ ਆਪਣੇ ਕੰਮ ਵਿੱਚ ਧਿਆਨ ਦਿਓ, ਆਪਣੀ ਕੰਮ ਦੀ ਕੁਆਲਿਟੀ ਵੱਲ ਧਿਆਨ ਦਿਓ। ਇਹ ਸਮਾਂ ਤੁਹਾਡੇ ਲਈ ਕੰਮਾਂ ਨੂੰ ਲੈ ਕੇ ਬਹੁਤ ਹੀ ਮਿਹਨਤ ਵਾਲਾ ਸਮਾਂ ਹੈ। ਤੁਹਾਨੂੰ ਆਪਣੇ ਕੰਮ ਵਿੱਚ ਜ਼ਿਆਦਾ ਮਿਹਨਤ ਕਰਨੀ ਹੋਵੇਗੀ, ਜਿਸ ਨਾਲ ਕਿ ਤੁਹਾਨੂੰ ਫਾਇਦਾ ਮਿਲ ਸਕੇ। ਆਪਣੇ ਬਿਜ਼ਨਸ, ਵਪਾਰ ਨੂੰ ਅੱਗੇ ਲਿਜਾਣ ਦੇ ਲਈ ਤੁਸਾਂ ਤੁਹਾਨੂੰ ਚੁਕੰਨੇ ਹੋ ਕੇ ਰਹਿਣ ਦੀ ਜ਼ਰੂਰਤ ਹੈ। ਇਸ ਸਮੇਂ ਤੁਸੀਂ ਦੇਖੋਗੇ ਕਿ ਪਿਛਲੇ ਕੁਝ ਸਮੇਂ ਵਿੱਚ ਜੋ ਤੁਸੀਂ ਮਿਹਨਤ ਕੀਤੀ ਸੀ, ਉਸ ਮਿਹਨਤ ਦਾ ਤੁਹਾਨੂੰ ਇਸ ਸਮੇਂ ਲਾਭ ਹੋਵੇਗਾ। ਚੰਗੇ ਲਾਭ ਦੀਆਂ ਸਥਿਤੀਆਂ ਤੁਹਾਡੇ ਬਣ ਰਹੀਆਂ ਹਨ, ਧਨ ਪ੍ਰਾਪਤੀ ਦੀ ਚੰਗੀਆਂ ਸਥਿਤੀਆਂ ਬਣ ਰਹੀਆਂ ਹਨ। Online, social media, digital market ਵਿੱਚ ਜੇਕਰ ਤੁਸੀਂ ਕੰਮ ਕਰਦੇ ਹੋ ਤਾਂ ਉੱਥੋਂ ਵੀ ਤੁਹਾਨੂੰ ਲਾਭ ਹੋਵੇਗਾ, ਕਿਉਂਕਿ ਇਹ ਸਮਾਂ ਆਨਲਾਈਨ ਡਿਜੀਟਲ ਦੇ ਪੱਖ ਵਿੱਚ ਸਮਾਂ ਰਹਿਣ ਵਾਲਾ ਹੈ। ਪੈਟਰੋਲ ਪੰਪ ਅਤੇ ਤੇਲ ਦੇ ਨਾਲ ਜੁੜੇ ਵਿਹਾਰ ਦੇ ਵਿੱਚ, ਖਾਣ ਪੀਣ ਦੇ ਜਾਂ ਇਸ ਤਰ੍ਹਾਂ ਦੇ ਬਿਜ਼ਨਸ ਦੇ ਵਿੱਚ ਜੇਕਰ ਤੁਸੀਂ ਕੰਮ ਕਰਦੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਚੰਗਾ ਮੁਨਾਫਾ ਮਿਲ ਸਕਦਾ ਹੈ। ਜੇਕਰ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਹਨ ਤਾਂ ਇਸ ਸਮੇਂ ਨੌਕਰੀ ਪੇਸ਼ੇ ਲੋਕਾਂ ਨੂੰ ਆਪਣੇ ਕਾਰਜ ਖੇਤਰ ਵਿੱਚ ਆਪਣੇ ਕਾਰਜ ਖੇਤਰ ਦੇ ਵਿੱਚ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਨਾਮ ਦੀ ਚਰਚਾ ਹੋਵੇਗੀ। ਜੋ ਵੀ ਕਾਰਜ ਖੇਤਰ ਵਿੱਚ ਤੁਹਾਨੂੰ ਟਾਰਗੇਟ ਮਿਲੇਗਾ, ਉਹ ਸਮਾਂ ਪੂਰਨ ਤੁਹਾਡੇ ਪੱਖ ਵਿੱਚ ਹੈ। ਤੁਹਾਨੂੰ ਤੁਹਾਡੇ ਨਾਮ ਦਾ ਡੰਕਾ ਵੱਜੇਗਾ ਅਤੇ ਕੋਈ ਤੁਹਾਡੇ ਤੋਂ ਜਲ ਵੀ ਸਕਦਾ ਹੈ। ਉਹ ਜਲਨ ਦੇ ਕਾਰਨ ਤੁਹਾਡਾ ਨੁਕਸਾਨ ਵੀ ਪਹੁੰਚਾ ਸਕਦਾ ਹੈ। ਤੁਸੀਂ ਸਾਵਧਾਨ ਰਹਿਣਾ ਹੋਵੇਗਾ, ਬਸ ਆਪਣੇ ਕੰਮਾਂ ਵੱਲ ਧਿਆਨ ਦੇਣਾ ਹੋਵੇਗਾ ਅਤੇ ਮਿਹਨਤ ਕਰਦੇ ਜਾਣਾ ਹੈ। ਇਸ ਸਮੇਂ ਦੇ ਵਿੱਚ ਤੁਹਾਡੀ ਪ੍ਰਸ਼ੰਸਾ ਵੀ ਹੋਵੇਗੀ, ਤੁਹਾਡੇ ਕੰਮ ਦੀ ਤਾਰੀਫ ਹੋਵੇਗੀ, ਤੁਹਾਡੀ ਮਿਹਨਤ ਰੰਗ ਲੈ ਕੇ ਆਵੇਗੀ, ਲਾਭ ਮਿਲੇਗਾ। ਨੌਕਰੀ ਖੇਤਰ ਦੇ ਵਿੱਚ ਪ੍ਰਮੋਸ਼ਨ, ਵੇਤਨ ਵ੍ਰਿਧੀ ਦੇ ਵੀ ਯੋਗ ਬਣ ਰਹੇ ਹਨ। ਬੜਾ ਚੰਗਾ ਸਮਾਂ ਹੈ ਨੌਕਰੀ ਕਰਨ ਵਾਲਿਆਂ ਦੇ ਲਈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਦੇ ਲਈ ਜੋ ਬੇਰੁਜ਼ਗਾਰ ਹਨ, ਰੁਜ਼ਗਾਰ ਦੀ ਤਲਾਸ਼ ਵਿੱਚ ਹਨ। ਉਹਨਾਂ ਦੇ ਲਈ ਰੁਜ਼ਗਾਰ ਦੇ ਕੁਝ ਅਵਸਰ ਉਹਨਾਂ ਨੂੰ ਮਿਲ ਸਕਦੇ ਹਨ। ਜੋ ਜੋ ਵੀ ਮੌਕਾ ਇਸ ਸਮੇਂ ਦੇ ਵਿੱਚ ਮਿਲੇ, ਉਸ ਮੌਕੇ ਨੂੰ ਹੱਥੋਂ ਨਾ ਜਾਣ ਦੇਣਾ। ਕੋਈ ਵੀ ਇੰਟਰਵਿਊ ਜੇਕਰ ਤੁਸੀਂ ਦਿੱਤਾ ਹੈ, ਪ੍ਰੀਖਿਆ ਦਿੱਤੀ ਹੈ, ਜਲਦੀ ਹੀ ਨੌਕਰੀ ਦੇ ਯੋਗ ਬਣ ਰਹੇ ਹਨ। ਸਮਾਂ ਤੁਹਾਡੇ ਲਈ ਚੰਗਾ ਹੈ। ਕੈਰੀਅਰ ਵਿੱਚ ਜੋਬ ਕੈਰੀਅਰ ਦੇ ਵਿੱਚ ਜੋ ਵੀ ਮੌਕਾ ਮਿਲੇ, ਹੱਥੋਂ ਨਾ ਗਵਾਉਣਾ, ਮੌਕੇ ਦਾ ਪੂਰਾ ਲਾਭ ਉਠਾਉਣਾ। ਵਿਦਿਆਰਥੀ ਵਰਗ ਦੇ ਲੋਕਾਂ ਦਾ ਮਨ ਪੜ੍ਹਾਈ ਵਿੱਚ ਲੱਗੇਗਾ। ਪ੍ਰੀਖਿਆ ਜੋ ਵੀ ਉਹ ਦੇਣਗੇ, ਉਹਨਾਂ ਦਾ ਚੰਗਾ ਰਿਜ਼ਲਟ ਉਹਨਾਂ ਨੂੰ ਮਿਲਣ ਵਾਲਾ ਹੈ। ਕਾਨੂੰਨੀ ਪੜ੍ਹਾਈ ਕਰ ਰਹੇ ਲੋਕਾਂ ਦੇ ਲਈ ਸਮਾਂ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਕਿਉਂਕਿ ਕਾਰਜ ਖੇਤਰ ਦੇ ਵਿੱਚ ਤੁਹਾਨੂੰ ਪ੍ਰਮੋਸ਼ਨ ਦੇ ਯੋਗ ਬਣ ਰਹੇ ਹਨ। ਤੁਹਾਡੇ ਲਈ ਨੌਕਰੀ ਪੇਸ਼ਾ ਦੇ ਲਈ ਅਤੇ ਬਿਜ਼ਨਸ ਵਪਾਰ ਵਿੱਚ ਧਨ ਪ੍ਰਾਪਤੀ ਦੇ ਯੋਗ ਹਨ। ਨਾਲ ਹੀ ਨਾਲ ਜੇਕਰ ਕੋਈ ਪੈਸਾ ਨਿਵੇਸ਼ ਕੀਤਾ ਹੈ ਤਾਂ ਉਸ ਦਾ ਚੰਗਾ ਰਿਟਰਨ ਇਸ ਸਮੇਂ ਤੁਹਾਨੂੰ ਮਿਲੇਗਾ। ਤਾਂ ਸਮਝ ਲਓ ਕਿ ਧਨ ਪ੍ਰਾਪਤੀ ਦੇ ਯੋਗ ਇਸ ਸਮੇਂ ਦੇ ਵਿੱਚ ਬਣ ਰਹੇ ਹਨ। ਪਰੰਤੂ ਧਿਆਨ ਰੱਖਣਾ ਹੋਵੇਗਾ, ਉਧਾਰ ਦੇਣ ਤੋਂ ਬਚਣਾ ਹੈ। ਕਿਸੇ ਨੂੰ ਉਧਾਰ ਜੇਕਰ ਦੇਣਾ ਹੈ ਤਾਂ ਸੋਚ ਸਮਝ ਕੇ ਹੀ ਦਿਓ, ਨਹੀਂ ਤਾਂ ਤੁਹਾਡਾ ਪੈਸਾ ਕਿਧਰੇ ਫਸ ਸਕਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖੋ। ਨਕਾਰਾਤਮਕ ਸੋਚ ਤੋਂ ਦੂਰ ਰਹੋ ਤੇ ਸਕਾਰਾਤਮਕ ਸੋਚ ਰੱਖੋ। ਮੈਡੀਟੇਸ਼ਨ, ਯੋਗ ਵਗੈਰਾ ਕਰੋ। ਕੁਝ ਸਮਾਂ ਮੈਡੀਟੇਸ਼ਨ ਤੇ ਬਤੀਤ ਕਰੋ, ਤੁਹਾਡੇ ਲਈ ਇਹ ਚੰਗਾ ਹੋਵੇਗਾ। ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖੋ, ਗੁੱਸੇ ਤੋਂ ਦੂਰ ਰਹੋ, ਤਾਂ ਹੀ ਤੁਹਾਨੂੰ ਇਸ ਸਮੇਂ ਦਾ ਲਾਭ ਹੋਵੇਗਾ। ਗੁੱਸੇ ਦੇ ਵਿੱਚ ਆ ਕੇ ਕੋਈ ਵੀ ਡਿਸੀਜਨ ਨਾ ਲਓ, ਨਹੀਂ ਤਾਂ ਤੁਹਾਡੇ ਬਣਦੇ ਹੋਏ ਕੰਮ ਵਿਗੜ ਸਕਦੇ ਹਨ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।